ਜਾਂ ਤਾਂ ਢੱਠੇ ਸਾਂਭੇ ਜਾਣ ਜਾਂ ਜਿਹੜੀ ਸਾਡੀ 14 ਏਕੜ ਜ਼ਮੀਨ ਹੈ, ਉਹਦੇ ਵਿੱਚੋਂ ਲਗਭਗ ਸਾਨੂੰ ਅੱਧ ਤੋਂ ਜ਼ਿਆਦਾ ਜ਼ਮੀਨ ਦਿੱਤੀ ਜਾਵੇ, ਜਿੱਥੇ ਅਸੀਂ ਅਵਾਰਾ ਪਸ਼ੂ ਢੱਠਿਆਂ ਦਾ ਪ੍ਰਬੰਧ ਕਰਾਂਗੇ।
ਜਿਵੇਂ ਜਿਵੇਂ ਅਵਾਰਾ ਪਸ਼ੂਆਂ ਦੀ ਗਿਣਤੀ ਸ਼ਹਿਰ ਦੀਆਂ ਸੜਕਾਂ, ਗਲੀਆਂ, ਮੁਹੱਲਿਆਂ ਵਿੱਚ ਵੱਧਦੀ ਜਾ ਰਹੀ ਹੈ, ਉਵੇਂ ਹੀ ਸ਼ਹਿਰ ਦੇ ਲੋਕਾਂ ਵਿੱਚ ਇਹਨਾਂ ਦਾ ਖੌਫ ਵੱਧਦਾ ਨਜ਼ਰ ਆ ਰਿਹਾ ਹੈ। ਅਵਾਰਾ ਪਸ਼ੂਆਂ ਤੋਂ ਬਣੇ ਹੋਏ ਇਸ ਖੌਫ ਨੂੰ ਖਤਮ ਕਰਨ ਅਤੇ ਇਹਨਾਂ ਦਾ ਕੋਈ ਪੱਕਾ ਹੱਲ ਕਰਨ ਸੰਬੰਧੀ ਸਰਦੂਲਗੜ੍ਹ ਸ਼ਹਿਰ ਦੇ ਸਮੂਹ ਐਮਸੀ, ਨਗਰ ਪੰਚਾਇਤ ਪ੍ਰਧਾਨ ਅਤੇ ਕਾਰਜ ਸਾਧਕ ਅਫਸਰ ਨੇ ਅੱਜ ਐਸਡੀਐਮ ਸਰਦੂਲਗੜ੍ਹ ਨਾਲ ਕੀਤੀ ਮੀਟਿੰਗ। ਇਸ ਮੌਕੇ ਤੇ ਉਹਨਾਂ ਨੇ ਐਸਡੀਐਮ ਸਰਦੂਲਗੜ੍ਹ ਕੋਲ ਮੰਗ ਰੱਖਦੇ ਹੋਏ ਇਹਨਾਂ ਦਾ ਪੱਕਾ ਹੱਲ ਕਰਨ ਸੰਬੰਧੀ ਗੱਲ ਕੀਤੀ। ਇਸ ਮੌਕੇ ਤੇ ਮੌਜੂਦ ਅਫਸਰ ਸਹਿਬਾਨ ਅਤੇ ਐਮਸੀ ਸਹਿਬਾਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਅੱਜ ਨਗਰ ਪੰਚਾਇਤ ਸਰਦੂਲਗੜ੍ਹ ਦੀ ਮੀਟਿੰਗ ਹੋਈ, ਇਹ ਢੱਠਿਆਂ ਦੇ ਸੰਬੰਧ ਵਿੱਚ ਹੋਈ। ਸਰਦੂਲਗੜ੍ਹ ਦੇ ਵਿੱਚ ਦੋ ਗਊਸ਼ਾਲਾ ਨੇ, ਇੱਕ ਬੇਸਹਾਰਾ, ਇੱਕ ਬਾਬਾ ਬੋਰੇ ਵਾਲੇ ਸੰਤਾਂ ਦੀ ਗਊਸ਼ਾਲਾ ਹੈ, ਜਿਹਦੇ ਕੋਲੇ ਲਗਭਗ 14 ਏਕੜ ਜ਼ਮੀਨ ਹੈ। ਇਹਨਾਂ ਦੋਨੇ ਗਊਸ਼ਾਲਾ ਕੋਲੇ, ਇੱਕ ਕੋਲੇ 200-250 ਪਸ਼ੂ ਹੈ, ਦੂਸਰੀ ਕੋਲੇ 400 ਪਸ਼ੂ ਹੈ ਗਊਆਂ ਦਾ। ਸੋ ਅਸੀਂ ਤਾਂ ਇਹੀ ਮੰਗ ਕੀਤੀ ਹੈ ਐਸਡੀਐਮ ਸਾਹਿਬ ਨਾਲ ਵੀ ਸਾਨੂੰ ਜਾਂ ਤਾਂ ਢੱਠੇ ਸਾਂਭੇ ਜਾਣ ਜਾਂ ਜਿਹੜੀ ਸਾਡੀ 14 ਏਕੜ ਜ਼ਮੀਨ ਹੈ, ਉਹਦੇ ਵਿੱਚੋਂ ਲਗਭਗ ਸਾਨੂੰ ਅੱਧ ਤੋਂ ਜ਼ਿਆਦਾ ਜ਼ਮੀਨ ਦਿੱਤੀ ਜਾਵੇ, ਜਿੱਥੇ ਅਸੀਂ ਅਵਾਰਾ ਪਸ਼ੂ ਢੱਠਿਆਂ ਦਾ ਪ੍ਰਬੰਧ ਕਰਾਂਗੇ। ਉਹ ਸਾਡੀ ਨਗਰ ਪੰਚਾਇਤ ਆਪੇ ਪ੍ਰਬੰਧ ਕਰੂਗੀ। ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਗਊਸ਼ਾਲਾ ਵਾਲੇ ਵੀ ਸੱਦੇ ਸੀ ਪ੍ਰਧਾਨ, ਉਹਨਾਂ ਚੋਂ ਕੋਈ ਨਹੀਂ ਆਇਆ ਅੱਜ। ਤੇ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਚਾਹੇ ਤਾਂ ਤੁਹਾਡੇ ਢੱਠਿਆਂ ਨੂੰ ਸਾਂਭੀਏ, ਚਾਹੇ ਤੁਹਾਨੂੰ ਅਸੀਂ ਤੁਹਾਡੀ ਜਗ੍ਹਾ ਦਵਾਈਏ। ਹੋ ਸਕਦਾ 5-7 ਦਿਨਾਂ 'ਚ ਸਾਡੀ ਗੱਲ ਨੇਪਰੇ ਚੜ੍ਹ ਜੇ। ਇੱਕ ਇਹ ਹੈ, ਸਾਡੇ ਇੱਥੇ ਗਰਾਊਂਡ ਦੀ ਬੜੀ ਸਮੱਸਿਆ ਹੈ ਬੱਚਿਆਂ ਦੇ ਖੇਡਣ ਲਈ। ਅਸੀਂ ਐਸਡੀਐਮ ਸਾਹਿਬ ਨੂੰ ਇਹ ਵੀ ਕਿਹਾ ਵੀ ਉਹ ਜਿਹੜੀ 14 ਏਕੜ ਜ਼ਮੀਨ ਹੈ, ਉਹਦੇ ਵਿੱਚੋਂ ਲਗਭਗ 2 ਜਾਂ 3 ਏਕੜ ਜ਼ਮੀਨ ਬੱਚਿਆਂ ਦੇ ਸਟੇਡੀਅਮ ਵਾਸਤੇ ਦਿੱਤੀ ਜਾਵੇ। ਉਹਦੇ ਵਿੱਚ ਕੋਈ ਮਤਾ ਨਹੀਂ ਜੀ ਪਿਆ, ਇਹ ਨਜਾਇਜ਼ ਕਬਜ਼ਾ ਸੀਗਾ, ਉਹਨਾਂ ਕੋਲੇ ਹੈ ਜਦੋਂ ਗ੍ਰਾਮ ਪੰਚਾਇਤ ਸੀਗੀ।
2 ਕਿੱਲੇ ਦਿੱਤੀ ਸੀ।
ਉਹ 2 ਏਕੜ ਜ਼ਮੀਨ ਆ, ਹੋ ਸਕਦਾ ਦਿੱਤੀ ਹੋਵੇ, ਉਹਦੇ ਨਾਲ ਪੰਚਾਇਤੀ ਜ਼ਮੀਨ ਪਈ ਸੀ, ਉਹਨਾਂ ਨੇ ਹੌਲੀ ਹੌਲੀ ਕਰਕੇ ਸਾਰੀ ਬਗਲ ਲਈ।
ਇੱਥੇ ਐਕਚੁਅਲੀ ਨਾ ਪਿੱਛੇ ਅਵਾਰਾ ਪਸ਼ੂਆਂ ਦੀ ਕਾਫੀ ਸਮੱਸਿਆ ਹੈ ਸਰਦੂਲਗੜ੍ਹ ਦੇ ਵਿੱਚ, ਬਾਕੀ ਸ਼ਹਿਰਾਂ ਦੇ ਵਿੱਚ ਵੀ ਹੈ, ਇੱਥੇ ਵੀ ਹੈਗੀ। ਪਿੱਛੇ ਲਾਸਟ ਵੀਕ ਇੱਥੇ ਇੱਕ ਐਕਸੀਡੈਂਟ ਵੀ ਹੋ ਗਿਆ ਸੀ, ਉਹਦੇ ਵਿੱਚ ਡੈਥ ਹੋ ਗਈ। ਉਹਦੇ ਵਾਸਤੇ ਫਿਰ ਇਹਨਾਂ ਦੀ ਪ੍ਰਪੋਜ਼ਲ ਸੀ, ਨਗਰ ਪੰਚਾਇਤ ਸਰਦੂਲਗੜ੍ਹ ਦੀ ਕਾਫੀ 12-13 ਏਕੜ ਜ਼ਮੀਨ ਹੈ। ਉਹ ਐਕਚੁਅਲੀ ਇੱਥੇ ਇੱਕ ਪਿੰਡ ਦੀ ਗਊਸ਼ਾਲਾ ਹੈ ਤੇ ਗਊਸ਼ਾਲਾ ਨੇ ਆਪਣੀ ਜਿਹੜੀ ਬਿਲਡਿੰਗ ਹੈ ਬਹੁਤ ਥੋੜ੍ਹੀ ਜਗ੍ਹਾ 'ਚ ਬਣਾਈ ਹੋਈ ਹੈ, ਬਾਕੀ ਜਗ੍ਹਾ ਉਹਨਾਂ ਦੇ ਪੋਜੈਸ਼ਨ 'ਚ ਹੈ। ਇਹਨਾਂ ਦੀ ਫਿਰ ਪ੍ਰਧਾਨ ਸਾਹਿਬ ਦੀ ਤੇ ਸਾਰੇ ਐਮਸੀ ਸਾਹਿਬਾਨ ਦੀ ਇਹੀ ਪ੍ਰਪੋਜ਼ਲ ਸੀ ਵੀ ਉਹ ਜਗ੍ਹਾ ਨੂੰ ਖਾਲੀ ਕਰਵਾਇਆ ਜਾਵੇ।
ਇਹਦੇ ਨਾਲ ਤਕਰੀਬਨ 10 ਏਕੜ ਜ਼ਮੀਨ ਹੈ ਜਿਹੜੀ ਇਹਨਾਂ ਦੇ ਪੋਜੈਸ਼ਨ 'ਚ ਆ ਜਾਏਗੀ। ਫਿਰ ਇਸ ਤਰ੍ਹਾਂ ਦਾ ਕੋਈ ਸ਼ੈੱਡ ਵਗੈਰਾ ਬਣਾ ਕੇ ਉੱਥੇ ਅਵਾਰਾ ਪਸ਼ੂਆਂ ਦੇ ਰਹਿਣ ਦਾ ਵੀ ਪ੍ਰਬੰਧ ਕਰਨਗੇ। ਬਾਕੀ ਕੁਛ ਇੱਥੇ ਜਿਵੇਂ ਖੇਡ ਸਟੇਡੀਅਮ ਹੈ, ਇਸ ਤਰ੍ਹਾਂ ਦੀਆਂ ਕਾਫੀ ਸਹੂਲਤਾਂ ਦੀ ਘਾਟ ਹੈ। ਉਹ ਪੈਸੇ ਹੈਗੇ, ਵੈਸੇ ਸਰਕਾਰ ਪੈਸੇ ਭੇਜ ਵੀ ਦਿੰਦੀ ਹੈ, ਪਰ ਜਗ੍ਹਾ ਦੀ ਘਾਟ ਹੋਣ ਕਰਕੇ, ਜਗ੍ਹਾ ਅਵੇਲੇਬਲ ਨਾ ਹੋਣ ਕਰਕੇ ਉਹ ਪੈਸੇ ਆਈ ਵਾਰ ਵਾਪਸ ਮੁੜ ਜਾਂਦੇ ਨੇ। ਉਸ ਕਰਕੇ ਵੀ ਕੁਛ ਜਗ੍ਹਾ ਚਾਹੀਦੀ ਸੀਗੀ, ਉਹਦੇ ਵਾਸਤੇ ਫਿਰ ਮੀਟਿੰਗ ਕੀਤੀ ਗਈ ਸੀ। ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ ਹੈ, ਉਹ ਗਊਸ਼ਾਲਾ ਦੇ ਜਿਹੜੀ ਕੋਈ ਗਊਸ਼ਾਲਾ ਇੱਥੇ, ਉਹ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਧਰਮਪਾਲ ਜੀ ਨੇ, ਧਰਮਪਾਲ ਬਰੇਟੇ ਵਾਲੇ, ਤੇ ਉਹਨਾਂ ਨੂੰ ਵੀ ਅਸੀਂ ਅੱਜ ਵੈਸੇ ਬੁਲਾਇਆ ਸੀਗਾ। ਲਾਸਟ ਵੀਕ ਵੀ ਐਕਚੁਅਲੀ ਮੀਟਿੰਗ ਕਰਨੀ ਸੀ, ਉਦੋਂ ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ, ਤਾਂ ਕਰਕੇ ਉਹਦੀ ਮੀਟਿੰਗ ਹੋ ਨਹੀਂ ਸਕੀ। ਅੱਜ ਇਹ ਮੀਟਿੰਗ ਅਸੀਂ ਅੱਜ ਰੱਖੀ ਸੀਗੀ। ਮਤਲਬ ਜੈਨੂਇਨ ਪ੍ਰੋਬਲਮ ਹੈ, ਉਹ ਅਸੀਂ ਚਲੋ ਦੇਖ ਰਹੇ ਹਾਂ ਵੀ ਕੀ ਕਰਨਾ ਇਹਦੇ ਵਾਸਤੇ। ਇੱਕ ਦੇਖੋ, ਜਿਹੜੀ ਸਰਕਾਰੀ ਗਊਸ਼ਾਲਾ ਤਾਂ ਆਪਣੇ ਡਿਸਟ੍ਰਿਕਟ 'ਚ ਇੱਕੋ ਹੀ ਹੈ, ਖੋਖਰ ਗਊਸ਼ਾਲਾ। ਉੱਥੇ ਅਸੀਂ ਗੱਲ ਕਰਾਂਗੇ, ਮੈਂ ਗੱਲ ਕਰੂੰਗਾ ਉੱਥੇ, ਤੇ ਕੁਛ ਢੱਠੇ ਅਸੀਂ ਉੱਥੇ ਭਿਜਵਾ ਦਾਂਗੇ ਜਿਹੜੇ, ਤੇ ਉਹਦੇ ਨਾਲ ਬਸ ਇਸ ਤਰ੍ਹਾਂ ਦੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਫਿਰ ਗਊਸ਼ਾਲਾ ਦੇ ਜਿਹੜੇ ਧਰਮਪਾਲ ਜੀ ਨੇ ਜਾਂ ਹੋਰ ਗਊਸ਼ਾਲਾਵਾਂ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਵੀ ਕੁਛ ਜਿਹੜੇ ਅਵਾਰਾ ਪਸ਼ੂ ਨੇ ਜਾਂ ਢੱਠੇ ਵਗੈਰਾ ਨੇ, ਉਹਨਾਂ ਨੂੰ ਉੱਥੇ ਅਲਾਉ ਕਰ ਦੇਣ, ਰੱਖ ਲੈਣ, ਕਿਉਂਕਿ ਗਊਸ਼ਾਲਾ 'ਚ ਹੀ ਰਹਿ ਸਕਦੇ ਨੇ। ਹੁਣ ਸੜਕਾਂ ਦੇ ਉੱਤੇ ਤਾਂ ਇਹੀ ਪ੍ਰੋਬਲਮ ਹੈ, ਘਰਾਂ 'ਚ ਤਾਂ ਉਹ ਰਹਿ ਨਹੀਂ ਸਕਦੇ। ਇਸ ਕਰਕੇ ਗਊਸ਼ਾਲਾ ਲਈ ਰੱਖ ਸਕਦੇ ਨੇ ਉਹ। ਜੋ ਵੀ ਚਲੋ ਨਗਰ ਕੌਂਸਲ ਪੱਧਰ ਤੇ ਇਸ ਤਰ੍ਹਾਂ ਦਾ ਕੋਈ ਨਿਰਣਾ ਲਿਆ ਜਾਏਗਾ। ਮੈਨੂੰ ਪ੍ਰਪੋਜ਼ਲ ਦੱਸ ਦੇਣਗੇ, ਮੈਂ ਵਿੱਚ ਪੈ ਕੇ ਉਹਦਾ ਹੱਲ ਕਰਵਾਉਣ ਦੀ ਕੋਸ਼ਿਸ਼ ਕਰੂੰਗਾ।
ਅੱਜ ਸਰ ਮੈਂ ਤੇ ਸਮੂਹ ਐਮਸੀ ਸਾਹਿਬਾਨ ਐਸਡੀਐਮ ਸਾਹਿਬ ਦੇ ਕੋਲੇ ਆਏ ਆਂਗੇ। ਇਹ ਜੋ ਨਗਰ ਕੌਂਸਲ, ਨਗਰ ਪੰਚਾਇਤ ਸਰਦੂਲਗੜ੍ਹ ਦੀ ਪੁਰਾਣੀ ਗਊਸ਼ਾਲਾ ਹੈਗੀ, ਉਹਦੇ ਕੋਲੇ ਨਗਰ ਪੰਚਾਇਤ ਦਾ ਕਾਫੀ ਵੱਡਾ ਰਕਬਾ, ਲਗਭਗ 12-13 ਏਕੜ ਜ਼ਮੀਨ ਉਹਨਾਂ ਕੋਲੇ ਹੈਗੀ ਹੈ, ਪਰੰਤੂ ਉਹਨਾਂ ਕੋਲੇ ਪਸ਼ੂ ਬਹੁਤ ਘੱਟ ਹੈਗੇ ਆ। ਸ਼ਹਿਰ ਦੇ ਵਿੱਚ ਲਗਾਤਾਰ ਮਤਲਬ ਕਿ ਢੱਠਿਆਂ ਤੇ ਅਵਾਰਾ ਪਸ਼ੂਆਂ ਦੇ ਨਾਲ ਕੀਮਤੀ ਜਾਨਾਂ ਜਾ ਰਹੀਆਂ ਨੇ। ਇਸ ਕਰਕੇ ਸਾਡੀ ਇਹ ਪੁਰਜ਼ੋਰ ਕੋਸ਼ਿਸ਼ ਹੈ ਵੀ ਜਾਂ ਤਾਂ ਉਹ ਸਾਡੇ ਸਾਰੇ ਜਿਹੜੇ ਨਗਰ ਪੰਚਾਇਤ ਸਰਦੂਲਗੜ੍ਹ ਦੀ ਹਦੂਦ ਦੇ ਅੰਦਰ ਅਵਾਰਾ ਪਸ਼ੂ ਨੇ, ਜਿਨ੍ਹਾਂ ਦੇ ਵਿੱਚ ਢੱਠੇ, ਗਊਆਂ, ਉਹ ਸਾਰੇ ਰੱਖ ਲੈਣ, ਜਾਂ ਫਿਰ ਜਿੰਨੀ ਜ਼ਮੀਨ ਉਹਨਾਂ ਨੂੰ ਆਪਣੇ ਪਸ਼ੂਆਂ ਵਾਸਤੇ, ਜਿੰਨੇ ਉੱਥੇ ਪਸ਼ੂ ਨੇ ਉਹਨਾਂ ਵਾਸਤੇ ਲੋੜੀਂਦੇ ਆ, ਉਹ ਰੱਖ ਕੇ ਸਾਨੂੰ ਦੇ ਦੇਣ। ਅਸੀਂ ਸਾਰੇ ਜਿਹੜੇ ਸਾਡੇ ਅਵਾਰਾ ਪਸ਼ੂ ਹੈ ਉੱਥੇ ਨਗਰ ਪੰਚਾਇਤ ਦੀ ਨਿਗਰਾਨੀ ਦੇ ਹੇਠ ਉਹਨਾਂ ਨੂੰ ਸਾਂਭ ਸਕੀਏ ਸਰ। ਉਹ ਸਾਡੇ ਸਾਰੇ ਪਸ਼ੂ ਜਿਹੜੇ ਹੁਣ ਨੇ ਤੇ ਅੱਗੇ ਤੋਂ ਵੀ ਅਵਾਰਾ ਪਸ਼ੂ ਆਣਗੇ, ਜੇ ਉਹ ਸਾਡੇ ਨਾਲ ਕੋਈ ਕੰਟੈਕਟ ਕਰਦੇ ਨੇ ਵੀ ਅਸੀਂ ਸਾਰੇ ਪਸ਼ੂ ਸਾਂਭ ਲਾਂਗੇ, ਤਾਂ ਨਗਰ ਪੰਚਾਇਤ ਦੇ ਸਮੂਹ ਐਮਸੀ ਸਾਹਿਬਾਨ, ਪ੍ਰਧਾਨ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਉਹਨਾਂ ਨੇ ਕਿਹਾ ਤਾਂ ਸਾਨੂੰ ਕੋਈ ਉਹ ਜ਼ਮੀਨ ਦਾ ਨਹੀਂ ਇੰਨਾ ਹੈਗਾ, ਪਰੰਤੂ ਜੇ ਉਹਨਾਂ ਨੇ ਪਸ਼ੂ ਨਹੀਂ ਸਾਂਭਣੇ ਤਾਂ ਸਾਡਾ ਇਹ ਹੈਗਾ ਵੀ ਅਸੀਂ ਸਾਰੀ ਜ਼ਮੀਨ ਛਡਵਾਉਣ ਵਾਸਤੇ ਜੋ ਲੋੜੀਂਦੀ ਕਾਰਵਾਈ ਹੈ ਕਾਨੂੰਨ ਅਨੁਸਾਰ ਉਹ ਕਰਨ ਵਾਸਤੇ ਪ੍ਰਧਾਨ ਜੀ, ਐਮਸੀ ਸਾਹਿਬਾਨ ਨੇ ਸਹਿਮਤੀ ਭਰੀ ਹੈ। ਜਿਵੇਂ ਵੀ ਰੈਜੂਲੇਸ਼ਨ ਮੂਵ ਹੁੰਦਾ ਹੈ ਤਾਂ ਉਹ ਕਾਨੂੰਨ ਅਨੁਸਾਰ ਉਹਨਾਂ ਦੇ ਵਿਰੁੱਧ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਮਸਲਾ ਜੀ ਨਗਰ ਪੰਚਾਇਤ ਦੀ ਜਿਹੜੀ ਜ਼ਮੀਨ ਹੈਗੀ ਸਾਡੀ, ਉਹਨਾਂ ਸਰਦੂਲਗੜ੍ਹ 'ਚ ਇੱਕ ਪੁਰਾਣੀ ਗਊਸ਼ਾਲਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਢੱਠਿਆਂ ਦੀ ਵੱਡੀ ਸਮੱਸਿਆ, ਸਾਡੇ ਸ਼ਹਿਰ 'ਚ ਰੋਜ਼ ਐਕਸੀਡੈਂਟ ਹੁੰਦੇ ਆ, ਤਿੰਨ ਚਾਰ ਮੌਤਾਂ ਹੋ ਗਈਆਂ। ਅਸੀਂ ਚਾਹੁੰਦੇ ਹਾਂ ਵੀ ਕੋਈ ਢੱਠਿਆਂ ਦਾ ਇੰਤਜ਼ਾਮ ਕੀਤਾ ਜਾਵੇ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਵੱਡੀ ਗਊਸ਼ਾਲਾ ਹੈ ਨਾ ਇੱਥੇ, ਉਹ ਜਿੰਨੀ ਤਾਂ ਜਗ੍ਹਾ ਉਹਨਾਂ ਕੋਲੇ ਹੈਗੀ ਹੈ, ਪਸ਼ੂ ਰੱਖਦੇ ਆ ਜਿਹੜੀ ਜਿੰਨੀ ਉਹਦੇ ਵਿੱਚ, ਵੀ ਉਹਦੇ ਵਿੱਚ ਪਸ਼ੂ ਰੱਖਣ, ਜਿਹੜੀ ਬਾਕੀ ਸਾਡੀ ਜ਼ਮੀਨ 8-10 ਕਿੱਲੇ ਬਚਦੀ ਆ, ਉਹ ਸਾਨੂੰ ਪ੍ਰੋਵਾਈਡ ਕੀਤੀ ਜਾਵੇ, ਦਵਾਈ ਜਾਵੇ ਸਾਨੂੰ, ਤਾਂ ਕਿ ਅਸੀਂ ਉਹਨਾਂ ਦਾ ਢੱਠਿਆਂ ਦਾ ਕੋਈ ਨਾ ਕੋਈ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਕੋਈ ਯੋਗ ਪ੍ਰਬੰਧ ਕਰ ਸਕੀਏ, ਤਾਂ ਕਿ ਜਿਹੜੇ ਰੋਜ਼-ਰੋਜ਼ ਐਕਸੀਡੈਂਟ ਹੁੰਦੇ ਆ ਉਹਨਾਂ ਤੋਂ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ।
ਮਸਲਾ ਤਾਂ ਜੀ ਨਾ ਤਾਂ ਸਾਡੇ ਕੋਲੇ ਗਰਾਊਂਡ ਹੈ ਬੱਚਿਆਂ ਨੂੰ ਖੇਡਣ ਵਾਸਤੇ, ਇੱਕ ਇੱਥੇ ਢੱਠਾਂ ਦੀ ਬਹੁਤ ਸਮੱਸਿਆ ਹੈ। ਢੱਠਾਂ ਦੇ ਵਾਸਤੇ ਦੋਨੇ ਗਊਸ਼ਾਲਾ ਵਾਲਿਆਂ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਵੀ ਸਾਡੇ ਢੱਠਾਂ ਦਾ ਕੋਈ ਇੰਤਜ਼ਾਮ ਕਰੋ। ਇੱਕ ਗਊਸ਼ਾਲਾ ਕੋਲੇ 300 ਹੈ, ਇੱਕ ਕੋਲੇ 70 75 ਨੇ, ਜ਼ਮੀਨ ਉਹਨਾਂ ਕੋਲੇ 10 12 ਕਿੱਲੇ ਹੈ ਸਾਡੀ। ਅਸੀਂ ਤਾਂ ਉਹਨਾਂ ਤੋਂ ਇਹ ਮੰਗ ਕਰਦੇ ਹਾਂ ਵੀ ਜਾਂ ਸਾਨੂੰ ਜਗ੍ਹਾ ਦਿੱਤੀ ਜਾਵੇ ਜਾਂ ਸਾਡੇ ਢੱਠੇ ਸਾਂਭੇ ਜਾਣ। ਐਸਡੀਐਮ ਸਾਹਿਬ ਤੋਂ ਵੀ ਇਹੀ ਮੰਗ ਕੀਤੀ ਹੈ ਵੀ ਉਹਨਾਂ ਨੂੰ ਬੁਲਾ ਕੇ, ਪਰ ਬੁਲਾਇਆ ਹੈ, ਉਹ ਆਉਂਦੇ ਨਹੀਂ, ਮੀਟਿੰਗ ਦੇ ਵਿੱਚ ਨਹੀਂ ਆਉਂਦੇ। ਹੁਣ ਅਗਲੇ ਸੋਮਵਾਰ ਨੂੰ ਬੁਲਾਇਆ ਉਹਨਾਂ ਨੂੰ ਵੀ ਜਾਂ ਸਾਨੂੰ ਜਗ੍ਹਾ ਵਾਪਸ ਕਰਾਈ ਜਾਵੇ ਸਾਡੀ ਨਗਰ ਪੰਚਾਇਤ ਦੀ, ਜਿਹਦੇ ਵਿੱਚ ਅਸੀਂ ਗਰਾਊਂਡ ਬਣਾ ਸਕੀਏ ਵਧੀਆ ਬੱਚਿਆਂ ਦੇ ਖੇਡਣ ਵਾਸਤੇ ਤੇ ਢੱਠਿਆਂ ਦਾ ਪ੍ਰਬੰਧ ਕਰ ਸਕੀਏ।
ਮਸਲਾ ਤਾਂ ਯਾਰ ਢੱਠਿਆਂ ਦਾ ਹੀ ਏ ਆ, ਦੋ ਤਿੰਨ ਐਕਸੀਡੈਂਟ ਹੋ ਗਏ, ਮੁੰਡੇ ਮਰ ਗਏ, ਤੇ ਇਹਦੇ ਕਰਕੇ ਕੋਈ ਸਮੱਸਿਆ ਹੱਲ ਹੋ ਜੇ ਢੱਠਿਆਂ ਦਾ। ਤੇ ਉਹ ਗਊਸ਼ਾਲਾ ਤੋਂ ਜ਼ਮੀਨ ਮੰਗਣੇ ਆ, ਜੇ ਦੇ ਦੇਣ ਤਾਂ ਦੀ।
ਨਹੀਂ, ਜ਼ਮੀਨ ਜਿਹੜੀ ਤੁਸੀਂ ਕਹਿ ਰਹੇ ਹੋ ਮੰਗ ਰਹੇ ਹੋ, ਕਿੰਨੀ ਜ਼ਮੀਨ ਹੈ ਗਊਸ਼ਾਲਾ?
ਹਾਂ, ਉਹ ਤਾਂ ਨਗਰ ਪੰਚਾਇਤ ਦੀ ਜ਼ਮੀਨ ਤਾਂ।
ਕਿੰਨੀ ਜ਼ਮੀਨ ਹੈ ਤੇ ਕਿੰਨੀ ਤੁਸੀਂ ਮੰਗ ਰਹੇ ਹੋ?
ਮੈਨੂੰ ਇਸ ਬਾਰੇ ਨਹੀਂ ਪਤਾ ਕਿੰਨੀ ਹੈ, ਲੋਕ ਕਹਿੰਦੇ ਨੇ ਕੋਈ 12 ਕਿੱਲੇ ਕਹਿ ਦਿੰਦਾ, ਕੋਈ 6 ਕਿੱਲੇ ਕਹਿ ਦਿੰਦਾ ਹੈ।
ਠੀਕ ਹੈ।
ਹਾਂਜੀ, ਮੈਂ ਤਾਂ 6 ਹੀ ਸੁਣੀ ਸੀ, ਅੱਜ ਪ੍ਰਧਾਨ ਤੋਂ ਸੁਣਿਆ ਵੀ 12 ਕਿੱਲੇ ਆ।
ਤੇ ਫਿਰ ਤੁਸੀਂ ਮੰਗ ਰਹੇ ਹੋ?